ਭੇਟਾ ਘੋੜਿਆਂ ਦੀ ਹੋਵੇ, ਸ਼ੋਭਾ ਸ਼ਸਤਰਾਂ ਦੀ ਹੋਵੇ, ਬਚਨ ਰੱਬ ਜੀ ਦਾ ਹੋਵੇ ਤੇ ਧਰਤੀ ਅਨੰਦਪੁਰ ਦੀ ਹੋਵੇ। ਤਗੜ ਹੇਠ ਰਹੇ, ਤਗੜ ਤੀਨ ਬਸਤ ਰਹੇ, ਲੋ ਲੰਗਰ ਤਪਤ ਰਹੇ, ਸਾਹਿਬੇ ਕਮਾਲ ਕੇ। ਜੈਕਾਰਾ ਸਦਾ ਗਜਤ ਰਹੇ, ਪੰਥ ਸਦਾ ਬੜ੍ਹਤ ਰਹੇ, ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤੇ ਲਾਲ ਦੇਵ। ਕਰੋ ਕਿਰਪਾ ਨਿਧ ਬਚਨ ਅਮੋਲਾ, ਔਰਨ ਕੀ ਹੋਲੀ ਮਮ ਹੋਲਾ। ਕੌਮ ਦੇ ਖਾਲਸਾਈ ਜਾਹੋ ਜਲਾਲ, ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ, ਖਾਲਸਾਈ ਸੱਭਿਆਚਾਰ ਅਤੇ ਇਤਿਹਾਸਿਕ ਰੀਤੀ ਰਿਵਾਜਾਂ ਨੂੰ ਦਰਸਾਉਂਦਾ ਅਨੋਖਾ ਤੇ ਨਿਵੇਕਲਾ ਤਿਉਹਾਰ, ਜਿਸ ਵਿੱਚ ਗੁਰੂ ਸਾਹਿਬ ਜੀ ਨੇ ਸਾਨੂੰ ਪਰੰਪਰਾਗਤ ਹੋਲੀ ਮਨਾਉਣ ਦੀ ਜਗ੍ਹਾ ਤੇ ਤਰੀਕੇ ਨਾਲ ਹੋਲੇ ਮਹੱਲੇ ਨੂੰ ਮਨਾਉਣ ਦਾ ਸੰਦੇਸ਼ ਦਿੱਤਾ। ਹੋਲੀ ਕੱਚੇ ਰੰਗਾਂ ਨਾਲ ਖੇਲੀ ਜਾਂਦੀ ਹੈ, ਪਰ ਗੁਰੂ ਸਾਹਿਬ ਜੀ ਨੇ ਐਸੇ ਕੱਚੇ ਰੰਗ ਨਾਲ ਹੋਲੇ ਮਹੱਲੇ ਦੀ ਰੀਤ ਆਰੰਭ ਕੀਤੀ। ਭਾਰਤੀ ਧਾਰਮਿਕ ਪਰੰਪਰਾ ਦੇ ਅੰਦਰ ਕ੍ਰਾਂਤੀਕਾਰੀ ਮੋੜ ਲੈ ਕੇ ਆਂਦਾ। ਪਿਤਾ ਜੀ ਨੇ ਖਾਲਸਾ ਪੰਥ ਦੀ ਸਾਜਨਾ ਕਰਕੇ ਐਸੇ ਸਿਰਲੱਥ ਯੋਧੇ ਪੈਦਾ ਕੀਤੇ ਜਿਨ੍ਹਾਂ ਨੇ ਜ਼ੁਲਮ ਜ਼ਾਲਮ ਨੂੰ ਜੜ੍ਹੋਂ ਉਖਾੜ ਦਿੱਤਾ, ਜੋ ਹਰ ਵੇਲੇ ਔਕੜਾਂ ਦੇ ਵੇਲੇ, ਮੁਸੀਬਤਾਂ ਦੇ ਵੇਲੇ ਨੰਗੀਆਂ ਤਲਵਾਰਾਂ ਤੇ ਨੱਚਣ ਦਾ ਹੌਸਲਾ ਰੱਖਦੇ ਸਨ। ਐਸੇ ਸਿਦਕੀ ਸਿਰਲੱਥ ਯੋਧੇ ਜਿਨ੍ਹਾਂ ਅੰਦਰ ਸਿੱਖੀ ਸਿਦਕ ਅਡੋਲ ਚਟਾਨ ਵਾਂਗੂ, ਇਹਦਾ ਕਰ ਨਹੀਂ ਕੋਈ ਵਿੰਗਾ ਬਾਲ ਸਕਦਾ, ਇਹਨੂੰ ਆਗੂ ਨਹੀਂ ਕੋਈ ਚੀਰ ਸਕਦਾ, ਪਾਣੀ ਉਬਲਦਾ ਵੀ ਇਹਨੂੰ ਨਹੀਂ ਗਾਲ ਸਕਦਾ, ਹਿਰਦਾ ਸਿੰਘਾਂ ਦਾ ਸਖਤ ਫੌਲਾਦ ਨਾਲੋਂ ਇਹਨੂੰ ਅੱਗ ਨਾਲ ਕੋਈ ਨਹੀਂ ਢਾਲ ਸਕਦਾ, ਆਜ਼ਾਦ ਖਾਲਸਾ ਸਦਾ ਆਜ਼ਾਦ ਰਹਿਣਾ, ਇਹਨੂੰ ਖਾਂ ਨਹੀਂ ਕੋਈ ਵੀ ਕਦੇ ਘਾਲ ਸਕਦਾ। ਦਸ਼ਮੇਸ਼ ਪਿਤਾ ਜੀ ਨੇ ਐਸੀ ਅੰਮ੍ਰਿਤ ਦੀ ਦਾਤ ਪੈਦਾ ਕੀਤੀ ਜਿਸ ਨੂੰ ਪੀ ਕੇ ਚਿੜੀਆਂ ਬਾਜ਼ ਨਾਲ ਲੜਨ ਦਾ ਹੌਸਲਾ ਰੱਖਦੀਆਂ। ਤੇ ਪੈਦਾ ਕੀਤੇ ਜਿਨ੍ਹਾਂ ਨੇ ਮੁਗਲ ਰਾਜ ਦੀ ਇੱਟ ਨਾਲ ਇੱਟ ਖੜਕਾਈ, ਖੜਕਾਈ ਹੀ ਨਹੀਂ ਸਗੋਂ ਜੜ੍ਹੋਂ ਪੁੱਟ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਜਾਣਾਂਗੇ ਹੋਲੇ ਮਹੱਲੇ ਦਾ ਇਤਿਹਾਸ। ਦਸ਼ਮੇਸ਼ ਪਿਤਾ ਜੀ ਨੇ ਹੋਲੀ ਦੀ ਜਗ੍ਹਾ ਤੇ ਹੋਲਾ ਮਹੱਲਾ ਮਨਾਉਣ ਲਈ ਕਿਉਂ ਸਿੰਘਾਂ ਨੂੰ ਪ੍ਰੇਰਿਤ ਕੀਤਾ, ਹੋਲਾ ਮਹੱਲਾ ਮਨਾਉਣ ਦੀ ਜ਼ਰੂਰਤ ਕਿਉਂ ਪਈ ਅਤੇ ਕਿਸ ਤਰ੍ਹਾਂ ਦਸ਼ਮੇਸ਼ ਪਿਤਾ ਜੀ ਦੇ ਸਮੇਂ ਤੋਂ ਇਹ ਰੀਤ ਅੱਜ ਵੀ ਪ੍ਰਚਲਿਤ ਹੈ। ਸੰਗਤ ਜੀ, ਮੇਰੀ ਛੋਟੀ ਜਿਹੀ ਕੋਸ਼ਿਸ਼ ਕਿ ਮੈਂ ਅਲੱਗ-ਅਲੱਗ ਥਾਵਾਂ ਤੋਂ ਜਾਣਕਾਰੀ ਇਕੱਤਰ ਕਰਕੇ ਸਾਰੀਆਂ ਸਿੱਖ ਸੰਗਤਾਂ ਤੱਕ ਪਹੁੰਚਾ ਸਕਾਂ। ਜਾਣਕਾਰੀ ਇਕੱਤਰ ਕਰਨ ਲੱਗਿਆਂ ਜਾਂ ਫਿਰ ਜਾਣਕਾਰੀ ਦੇਣ ਲੱਗਿਆਂ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਪਰਮਾਤਮਾ ਬਖਸ਼ਣਹਾਰ ਹੈ, ਅੱਗੇ ਤੋਂ ਸੁਮੱਤ ਬਖਸ਼ੇ। ਮਹੱਲੇ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਹੋਲੇ ਮਹੱਲੇ ਦਾ ਤਿਉਹਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਖਾਲਸੇ ਪੰਥ ਦੇ ਜਨਮ ਅਸਥਾਨ ਉੱਪਰ ਧਾਰਮਿਕ ਪਰੰਪਰਾ ਨਾਲ ਮਨਾਇਆ ਜਾਂਦਾ ਹੈ। ਇਸ ਦਿਨ ਸਮੁੱਚਾ ਪੰਥ ਹੋਲੀ ਨਹੀਂ ਮਨਾਉਂਦਾ, ਸਗੋਂ ਹੋਲਾ ਖੇਡਦਾ ਤੇ ਮਹੱਲਾ ਕੱਢਦਾ। ਗੁਰੂ ਸਾਹਿਬ ਜੀ ਦੇ ਸਮੇਂ ਤੋਂ ਗੁਰੂ ਸਾਹਿਬ ਜੀ ਦੀ ਚਲਾਈ ਹੋਈ ਰੀਤ ਅਨੁਸਾਰ ਜਿਵੇਂ ਇਸ ਪਿਤਾ ਜੀ ਇਸ ਦਿਨ ਦੋ ਬਣਾਉਟੀ ਦਲ ਬਣਾਉਂਦੇ, ਖਾਲਸੇ ਨੂੰ ਸ਼ਸਤਰ ਵਿੱਦਿਆ ਵਿੱਚ ਤੇ ਯੁੱਧ ਕਲਾ ਵਿੱਚ ਨਿਪੁੰਨ ਬਣਾਉਣ ਦੇ ਲਈ ਦੋਨਾਂ ਦਲਾਂ ਵਿੱਚ ਬਣਾਉਟੀ ਲੜਾਈ ਵੀ ਕਰਵਾਉਂਦੇ। ਸਿੰਘ ਸ਼ਸਤਰ ਵਿੱਦਿਆ ਦਾ ਪ੍ਰਦਰਸ਼ਨ ਵੀ ਕਰਦੇ। ਬਿਹਤਰ ਪ੍ਰਦਰਸ਼ਨ ਕਰਨ ਵਾਲਿਆਂ ਨੂੰ ਗੁਰੂ ਸਾਹਿਬ ਜੀ ਸਿਰੋਪਾਉ ਤੇ ਇਨਾਮ ਦੇ ਕੇ ਨਿਵਾਜ਼ਦੇ। ਦੀ ਚੋਟ ਤੇ ਨਗਾਰਿਆਂ ਦੀ ਧੁਨੀ ਤੇ ਹੋਲੇ ਮਹੱਲੇ ਦਾ ਆਰੰਭ ਹੁੰਦਾ ਅਤੇ ਅਤੇ ਸੰਗਤਾਂ ਇੱਕ ਗੁਰੂ ਧਾਮ ਤੋਂ ਦੂਸਰੇ ਗੁਰੂ ਧਾਮ ਤੱਕ ਨਗਾਰਿਆਂ ਦੀ ਧੁਨੀ ਤੇ ਸਤਿਨਾਮ ਸ਼੍ਰੀ ਵਾਹਿਗੁਰੂ ਜੀ ਦਾ ਜਾਪ ਕਰਦੇ ਨਤਮਸਤਕ ਹੁੰਦੇ। ਪਿਤਾ ਜੀ ਨੇ ਹੋਲੇ ਮਹੱਲੇ ਦਾ ਆਰੰਭ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਉਸਾਰੀ ਕਰਾਏ ਗਏ ਪੰਜ ਕਿਲ੍ਹਿਆਂ ਵਿੱਚੋਂ ਇੱਕ ਕਿਲ੍ਹਾ ਕਿਲ੍ਹਾ ਹੋਲਗੜ੍ਹ ਸਾਹਿਬ ਵਿਖੇ ਮਨਾਉਣਾ ਆਰੰਭ ਕੀਤਾ। ਇਸ ਦਾ ਮੰਤਵ ਗੁਰਸਿੱਖਾਂ ਅੰਦਰ ਫਤਿਹ ਅਨੁਭਵ ਨੂੰ ਦ੍ਰਿੜ ਕਰਾਉਣਾ ਸੀ। ਹੋਲੀ ਤੋਂ ਅਗਲੇ ਦਿਨ ਹੋਲਾ ਮਹੱਲਾ ਖਾਲਸੇ ਦੀ ਜਨਮ ਭੂਮੀ ਤੇ ਕਰਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਖਾਲਸਾਈ ਜਾਹੋ ਜਲਾਲ ਨਾਲ ਮਨਾਇਆ ਜਾਂਦਾ ਹੈ। ਇਹ ਖਾਲਸੇ ਦੇ ਨਿਵੇਕਲੇਪਨ, ਨਿਆਰੇਪਨ ਦਾ ਪ੍ਰਤੀਕ ਹੈ। ਗੁਰੂ ਸਾਹਿਬ ਜੀ ਸਿੱਖਾਂ ਦੀ ਮਾਨਸਿਕਤਾ ਸਿੱਖਾਂ ਦੀ ਮਾਨਸਿਕ ਅਵਸਥਾ ਨੂੰ ਬਲਵਾਨ ਬਣਾਉਣ ਲਈ ਹੋਲੇ ਮਹੱਲੇ ਦੀ ਰੀਤ ਨੂੰ ਆਰੰਭ ਕੀਤਾ। ਪਹਿਲੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਸਾਰੇ ਗੁਰੂ ਸਾਹਿਬਾਨ ਸਿੱਖਾਂ ਨੂੰ ਸ੍ਰੀ ਅਕਾਲ ਪੁਰਖ ਸਾਹਿਬ ਦੀ ਅਧੀਨਗੀ ਦੀ ਸਿੱਖਿਆ ਦਿੰਦੇ ਹਨ। ਹੋਲਾ ਮਹੱਲਾ ਜਿੱਥੇ ਖਾਲਸੇ ਦੇ ਵੱਖਰੇ ਤੇ ਨਿਆਰੇ ਸੱਭਿਆਚਾਰ ਦਾ ਪ੍ਰਮਾਣ ਹੈ, ਉੱਥੇ ਖਾਲਸੇ ਦੀ ਸੁਤੰਤਰ ਹੋਣ ਦਾ ਵੀ ਪ੍ਰਤੀਕ ਹੈ। ਪਰੰਪਰਾਗਤ ਤਿਉਹਾਰਾਂ ਦੇ ਪਰੰਪਰਾਗਤ ਤਿਉਹਾਰਾਂ 'ਚੋਂ ਨਿਰੋਆ ਪਰਿਵਰਤਨ ਲਿਆਉਂਦਿਆਂ ਗੁਰੂ ਸਾਹਿਬ ਜੀ ਨੇ ਹੋਲੇ ਮਹੱਲੇ ਦੀ ਰੀਤ ਨੂੰ ਆਰੰਭ ਕੀਤਾ, ਜਿਸ ਨੇ ਭਾਰਤੀ ਧਾਰਮਿਕ ਪਰੰਪਰਾ ਅੰਦਰ ਕ੍ਰਾਂਤੀਕਾਰੀ ਮੋੜ ਲੈ ਕੇ ਆਂਦਾ। ਇਹ ਸਿੱਖਾਂ ਦੀ ਅਧਿਆਤਮਿਕਤਾ ਬਲਵਾਨ ਬਣਾ ਕੇ ਧਰਮ ਯੁੱਧ ਦੀ ਤਿਆਰੀ ਨੂੰ ਰੂਪਮਾਨ ਵੀ ਕਰਦਾ ਹੈ।
ਹੋਲੇ ਮਹੱਲੇ ਦੌਰਾਨ ਪੈਦਲ, ਘੋੜਸਵਾਰ, ਸ਼ਸਤਰਧਾਰੀ ਸਿੰਘ ਦੋ ਪਾਸਿਆਂ ਤੋਂ ਇੱਕ ਅਸਥਾਨ ਤੇ ਹਮਲਾ ਕਰਦੇ। ਕਲਗੀਧਰ ਦਸ਼ਮੇਸ਼ ਪਿਤਾ ਜੀ ਇਹਨਾਂ ਬਣਾਉਟੀ ਦਲਾਂ ਦੀ ਲੜਾਈ ਦੇਖਦੇ ਤੇ ਦੋਵਾਂ ਨੂੰ ਲੋੜੀਂਦੀ ਸਿੱਖਿਆ ਵੀ ਪ੍ਰਦਾਨ ਕਰਦੇ। ਜੇਤੂ ਦਲਾਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ ਸੀ। ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਉੱਪਰ ਇਸ ਜੰਗਜੂ ਤਿਉਹਾਰ ਦੇ ਸਮੇਂ ਸਿੰਘਾਂ ਦੀਆਂ ਅਭਿਆਸ ਰੂਪੀ ਮਸਨੂਈ ਲੜਾਈਆਂ, ਬਣਾਉਟੀ ਲੜਾਈਆਂ ਨੇ ਭਾਰਤੀ ਲੋਕਾਂ ਦੇ ਮਨੋਬਲ ਨੂੰ ਉੱਚਾ ਕੀਤਾ। ਲੋਕ ਕਾਇਰਤਾ ਦੇ ਮਾਹੌਲ ਚੋਂ ਨਿਕਲ ਕੇ ਇਸ ਉਤਸਵ 'ਚ ਬੜੇ ਜੋਸ਼ ਨਾਲ ਸ਼ਾਮਿਲ ਹੋਣ ਲੱਗੇ। ਹੋਲਾ ਮਹੱਲਾ ਐਸੇ ਤਿਉਹਾਰ ਵਜੋਂ ਮਨਾਇਆ ਜਾਣ ਲੱਗਿਆ ਕਿ ਜਿਸ ਦਾ ਉਦੇਸ਼ ਸਿੱਖਾਂ ਵਿੱਚ ਸ਼ਸਤਰਾਂ ਲਈ ਪਿਆਰ, ਭਗਤੀ ਦੀ ਰੱਖਿਆ ਲਈ ਸ਼ਕਤੀ ਦਾ ਸੰਚਾਰ ਕਰਨਾ ਸੀ। ਸ਼ਸਤਰ ਸਿੱਖੀ ਦਾ ਅਟੁੱਟ ਅੰਗ ਵੀ ਬਣ ਗਏ। ਇਹ ਧਰਮ ਦੇ ਚਿੰਨ੍ਹ ਅਤੇ ਧਰਮ ਦੇ ਰਾਖਿਆਂ ਵਜੋਂ ਜਾਣੇ ਜਾਣ ਲੱਗੇ। ਹੁਣ ਭਾਰਤੀ ਲੋਕ ਨੀਵੀਆਂ ਰੁਚੀਆਂ ਵਾਲੀ ਹੋਲੀ ਦੇ ਰੰਗਾਂ ਦੇ ਤਿਉਹਾਰ ਨੂੰ ਤਿਆਗ ਕੇ ਸਿੱਖਾਂ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਤੋਂ ਬਾਅਦ ਨਵਾਂ ਜੋਸ਼ ਤੇ ਤਾਕਤ ਬਖਸ਼ਣ ਲਈ ਇੱਕ ਦਿਨ ਤੈਅ ਕੀਤਾ ਗਿਆ। ਉਸ ਦਿਨ ਕਿਲ੍ਹਾ ਹੋਲਗੜ੍ਹ ਸਾਹਿਬ ਵਿਖੇ ਇੱਕ ਖਾਸ, ਇੱਕ ਵਿਸ਼ੇਸ਼ ਸਮਾਗਮ ਦਾ ਆਯੋਜਨ ਕੀਤਾ ਜਾਂਦਾ। ਹੌਲੀ-ਹੌਲੀ ਇਹ ਉਤਸ਼ਾਹ ਸ਼ਕਤੀ ਦਾ ਪ੍ਰਤੀਕ ਤੇ ਕੌਮੀ ਸ਼ਕਤੀ ਪ੍ਰਗਟ ਕਰਨ, ਅਣਖ ਤੇ ਅਨੁਭਵ ਦਾ ਅਨੋਖਾ ਢੰਗ ਖਾਲਸੇ ਪੰਥ ਲਈ ਸਵੈਮਾਨ, ਖਾਲਸੇ ਦੇ ਬੋਲ ਚਾਲੇ ਅਤੇ ਚੜ੍ਹਦੀ ਕਲਾ ਦਾ ਪ੍ਰਤੀਕ ਬਣ ਗਿਆ। ਸਿੱਖਾਂ ਨੂੰ ਹਰ ਸਾਲ ਦ੍ਰਿੜ ਵਿਸ਼ਵਾਸੀ, ਪ੍ਰਭੂ ਭਗਤੀ ਤੇ ਉੱਚੇ ਸੁੱਚੀ ਮਨੁੱਖੀ ਆਦਰਸ਼ਾਂ, ਜ਼ੁਲਮ, ਜ਼ਬਰ, ਨਾਸਤਿਕਤਾ ਤੇ ਭ੍ਰਿਸ਼ਟਾਚਾਰ ਵਿਰੁੱਧ ਮਰ ਮਿਟਣ, ਭ੍ਰਿਸ਼ਟਾਚਾਰ ਵਿਰੁੱਧ ਜੂਝਣ ਲਈ ਨਵਾਂ ਜੋਸ਼ ਤੇ ਉਤਸ਼ਾਹ ਪ੍ਰਦਾਨ ਕਰਦਾ ਹੈ। ਦਸ਼ਮੇਸ਼ ਪਿਤਾ ਜੀ ਨੇ ਹੁਣ ਸਿੰਘਾਂ ਨੂੰ ਨਵੀਂ ਜੀਵਨ ਜਾਂਚ ਅਤੇ ਧਰਮ 'ਚ ਪੱਕਿਆਂ ਰਹਿਣ ਦੀ ਪ੍ਰੇਰਨਾ ਵੀ ਦਿੱਤੀ। ਇਸ ਦਿਨ ਭਾਰੀ ਦੀਵਾਨ ਵੀ ਸਜਾਏ ਜਾਂਦੇ ਸਨ। ਨਿਹੰਗ ਸਿੰਘ ਨਿਹੰਗ ਸਿੰਘਾਂ ਦੇ ਜਥੇ ਤੇ ਖਾਲਸਾ ਪੰਥ ਦੀ ਫੌਜ ਦੇ ਦਸਤੇ ਰਲ ਮਿਲ ਕੇ ਨਗਰ ਕੀਰਤਨ ਸਜਾਉਂਦੇ, ਜੋ ਰੀਤ ਅੱਜ ਵੀ ਕਾਇਮ ਹੈ। ਘੋੜਸਵਾਰੀ, ਗੱਤਕੇਬਾਜ਼ੀ ਤੇ ਜੰਗਜੂ ਕਰਤੱਬ ਯੋਗ ਹੁੰਦੇ ਨੇ। ਸਾਡਾ ਫਰਜ਼ ਬਣਦਾ ਹੈ ਕਿ ਇਤਿਹਾਸ ਤੋਂ ਪ੍ਰੇਰਨਾ ਲੈਂਦੇ ਹੋਏ ਸ਼ਸਤਰਧਾਰੀ ਹੋਈਏ। ਗੁਰੂ ਸਾਹਿਬ ਜੀ ਵੱਲੋਂ ਬਖਸ਼ਿਸ਼ ਨਿਵੇਕਲੀ ਰਹਿਣੀ ਬਹਿਣੀ।
ਅਪਣਾਉਣਾ ਸਾਡਾ ਧਾਰਮਿਕ ਫਰਜ਼ ਵੀ ਬਣਦਾ ਹੈ। ਪਰੰਪਰਾਵਾਂ ਦੀ ਪਾਲਣਾ ਕਰਦੇ ਹੋਏ ਇਹ ਮਹਾਨ ਪਰੰਪਰਾਵਾਂ ਤੇ ਪਹਿਰਾ ਦੇਣ ਦੀ ਉੱਦਮੀ ਜੀਵਨ ਦੀ ਪ੍ਰੇਰਨਾ ਲੈਂਦਿਆਂ ਅੱਗੇ ਵਧਦੇ ਰਹੀਏ। ਅੱਜ ਵੀ ਸਾਨੂੰ ਹੋਲਾ ਮਹੱਲਾ ਇਹੀ ਸੰਦੇਸ਼ ਦਿੰਦਾ ਹੈ। ਮਹੱਲੇ ਦੇ ਸ਼ਬਦੀ ਅਰਥਾਂ ਦੀ ਗੱਲ ਕਰੀਏ ਤਾਂ ਹੋਲਾ ਸ਼ਬਦ ਅਰਬੀ ਭਾਸ਼ਾ ਦੇ ਸ਼ਬਦ ਤੋਂ ਲਿਆ ਗਿਆ ਹੈ। ਅਰਬੀ ਭਾਸ਼ਾ ਦੇ ਸ਼ਬਦ ਹੂਲ ਤੋਂ ਬਣਿਆ ਹੋਲਾ, ਜਿਸ ਦੇ ਅਰਥ ਹਨ ਭਲੇ ਕੰਮਾਂ ਲਈ ਯੂਝਣਾ, ਸ਼ੀਸ਼ ਤਲੀ ਤੇ ਧਰ ਕੇ ਲੜਨਾ, ਤਲਵਾਰ ਦੀ ਧਾਰ ਤੇ ਚੱਲਣਾ। ਮਹੱਲਾ ਸ਼ਬਦ ਦਾ ਅਰਥ ਹੈ ਉਹ ਅਸਥਾਨ ਜਿਸ ਅਸਥਾਨ ਤੇ ਫਤਿਹ ਕਰਨ ਤੋਂ ਬਾਅਦ ਸ਼ੁਕਰਾਨਾ ਕੀਤਾ ਜਾਵੇ। ਕਲਗੀਧਰ ਦਸ਼ਮੇਸ਼ ਪਿਤਾ ਜੀ ਨਿੱਘਰ ਚੁੱਕੇ ਸਮਾਜ ਦੇ ਦੱਬੇ ਕੁਚਲੇ ਤੇ ਲਿਤਾੜੇ ਜਾ ਰਹੇ ਮਨੁੱਖਾਂ ਨੂੰ ਆਪਣੀ ਹੋਂਦ ਦਾ ਅਹਿਸਾਸ ਕਰਵਾਉਣ ਅਤੇ ਸਵੈਮਾਨ ਮਹਿਸੂਸ ਕਰਵਾਉਣ ਲਈ ਉਹਨਾਂ ਵਿੱਚ ਨਿਡਰਤਾ, ਨਿਰਭੈਤਾ ਭਰਨ ਅਤੇ ਸੂਰਵੀਰ ਯੋਧੇ ਬਣਾਉਣ ਲਈ ਖਾਲਸੇ ਪੰਥ ਦੀ ਸਥਾਪਨਾ ਕਰਦੇ ਨੇ।
ਖੰਡੇ ਬਾਟੇ ਦੀ ਪੌਲ ਤਿਆਰ ਕਰਕੇ ਦਸ਼ਮੇਸ਼ ਪਿਤਾ ਜੀ ਨੇ ਆਮ ਦੱਬੇ ਕੁਚਲੇ ਲੋਕਾਂ ਨੂੰ ਐਸੇ ਸੂਰਵੀਰ ਯੋਧਿਆਂ ਵਿੱਚ ਬਦਲ ਦਿੱਤਾ।
ਜਿਸ ਨੂੰ ਛਕਣ ਤੋਂ ਬਾਅਦ ਸਿੰਘਾਂ ਅੰਦਰ ਜੋਸ਼ ਭਰ ਜਾਂਦਾ, ਨਿਰਜੀਵ ਸੰਜੀਵ ਹੋ ਉੱਠਦੇ। ਸਾਡੇ ਗੁਰੂ ਸਾਹਿਬਾਨਾਂ ਜੀ ਦੇ ਯਤਨਾਂ ਸਦਕਾ ਮਨੁੱਖੀ ਜੀਵਨ ਸੁਧਰਿਆ, ਨਵਾਂ ਜੀਵਨ ਬਖਸ਼ਿਆ ਗਿਆ। ਭਾਰਤੀ ਸਮਾਜ ਨੂੰ ਉਹਨਾਂ ਦੀਆਂ ਰੂੜੀਵਾਦੀ ਰੀਤੀ ਰਿਵਾਜਾਂ ਤੇ ਤਿਉਹਾਰਾਂ ਨੂੰ ਢੰਗਾਂ ਵਿੱਚ ਵੀ ਇਨਕਲਾਬੀ ਲੈ ਕੇ ਆਂਦੀ, ਤਬਦੀਲੀਆਂ ਲੈ ਕੇ ਆਂਦੀਆਂ। ਅੱਜ ਵੀ ਸਾਡੇ ਸਮਾਜ ਨੂੰ ਜ਼ਰੂਰਤ ਹੈ ਸਾਡੇ ਗੁਰੂ ਸਾਹਿਬਾਨਾਂ ਦੇ ਪਾਏ ਹੋਏ ਪੂਰਨਿਆਂ ਉੱਪਰ ਚੱਲਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਵੀਡੀਓ ਕਲਿੱਪ ਬਣਾਉਣ ਲੱਗਿਆਂ ਜਾਂ ਜਾਣਕਾਰੀ ਸਾਂਝੀ ਕਰਨ ਲੱਗਿਆਂ ਬੇਅੰਤ ਭੁੱਲਾਂ ਹੋ ਗਈਆਂ ਹੋਣੀਆਂ। ਮੈਂ ਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਰਦੀ ਹਾਂ ਕਿ ਸੱਚੇ ਪਾਤਸ਼ਾਹ ਜੀ ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨਾ। ਹੋਈਆਂ ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।